ਗਿੱਲ ਡੇਹਲੋਂ, ਹਰਬੰਸ ਸਿੰਘ ਜੀ ਮਾਣਕੀ ਪਹੁੰਚੋ ਜੀ, ਆਪਣਾ ਸਨਮਾਨ ਲਓ ਜੀ। ਅਮਨ ਹੁਸ਼ਿਆਰਪੁਰ, ਲਓ ਜੀ ਆਪਣਾ ਸਨਮਾਨ।
ਹਾਂਜੀ, ਆਓ ਜੀ ਸਾਡੇ ਅਨਾਉਂਸਰ ਵੀਰ ਬਿੱਲੂ ਕੁਮਾਰ, ਸਰਦਾਰ ਹਰਬੰਸ ਸਿੰਘ ਜੀ ਮਾਣਕੀ, ਜੀਵਨ ਗਿੱਲ ਡੇਹਲੋਂ, ਨਾਲ ਬਾਈ ਮੰਨਾ ਮਾਜਰੀ, ਉਹਨਾਂ ਤੋਂ ਬਾਅਦ ਬਾਈ ਕਮਲ ਹੁਸ਼ਿਆਰਪੁਰ।
ਜਿੰਨੇ ਭਰਾ ਗਰਾਊਂਡ ਦੇ ਅੰਦਰ ਖੜੇ ਆ, ਆ ਤਾੜੀਆਂ ਮਾਰ ਦਿਓ ਭਰਾ ਦੀ ਖਾਤਰ।
ਮਾਰ ਦਿਓ ਬਾਈ ਜੀ, ਮਾਰ ਦਿਓ ਜੀ ਤਾੜੀਆਂ ਬਾਈ ਨੇ। ਲਾ ਦੇ, ਲਾ ਦੇ ਯਾਰ, ਹੁਣ ਤਾਂ ਬਹੁਤ ਮਹਿੰਗੇ ਦੰਦ ਲੱਗਦੇ ਨੇ, ਰਹਿਣ ਦੇ। ਬਸ ਦੇਖ ਲਿਆ ਤੇਰਾ ਕਰਤੱਬ, ਕੋਈ ਗੱਲ ਨਹੀਂ।
ਬਾਈ ਜੀ, ਕਰ ਦਿਓ ਜੀ, ਟਰੈਕ ਕਲੀਅਰ ਹੋ ਜਾਓ ਬਾਹਰਲੀ ਸਾਈਡ ਬਾਈ।
ਬਾਈ ਗੱਜਣ ਬੈਂਸ, ਬਾਈ ਜੈਪਾ ਬੈਂਸ ਜੀ, ਸਤਿ ਸ੍ਰੀ ਅਕਾਲ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਬਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਅੰਗਰੇਜ਼ ਸਿੰਘ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਪੱਟੀ ਦੇ ਲਾਗੇ ਆ, ਪਿੰਡ ਬੱਠੇ ਭੈਣੀ।
ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਤਰਨਤਾਰਨ ਜ਼ਿਲ੍ਹਾ।
ਅੱਛਾ, ਤੁਸੀਂ ਇੱਥੇ ਪਿੰਡ ਬੱਡੋਂ ਦੇ ਵਿੱਚ ਆਏ ਆ, ਇਹ ਕਿੰਨੇ ਕਿਲੋ ਦੀ ਬੋਰੀ ਚੱਕੀ ਆ?
80 ਕਿਲੋ ਭਾਰ ਚੁੱਕਾ ਦੰਦਾਂ ਨਾਲ।
ਦੰਦਾਂ ਨਾਲ ਚੱਕਦੇ ਆ?
ਹਾਂਜੀ।
ਕਿੰਨੇ ਕੁ ਚਿਰ ਤੋਂ ਚੱਕਦੇ ਆ ਰਹੇ ਆ?
ਹੋ ਗਏ ਭਾਜੀ 15 ਕੁ ਸਾਲ।
ਤੁਹਾਡੇ ਪਰਿਵਾਰ 'ਚ ਪਹਿਲਾਂ ਵੀ ਕੋਈ ਇਹੋ ਜਿਹਾ ਕੰਮ ਕਰਦਾ ਸੀ?
ਹਾਂਜੀ, ਡੈਡੀ ਮੇਰਾ ਕਰਦਾ ਹੈ ਭਾਜੀ।
ਹਾਂ, ਬਸ ਡੈਡੀ ਤੋਂ ਸ਼ੁਰੂ ਹੋਇਆ ਕੰਮ?
ਹਾਂਜੀ, ਡੈਡੀ ਤੋਂ ਸ਼ੁਰੂ।
ਬਾਬਾ ਤਾਂ ਨਹੀਂ ਕਰਦਾ ਸੀ?
ਨਹੀਂ, ਬਾਬਾ ਨਹੀਂ ਕਰਦਾ, ਡੈਡੀ ਤੋਂ ਸ਼ੁਰੂ ਹੋਇਆ।
ਕੀ ਇਹਨਾਂ ਘਰ ਦਾ ਤੁਹਾਡਾ ਗੁਜ਼ਾਰਾ ਚੱਲ ਪੈਂਦਾ?
ਹਾਂਜੀ, ਬਹੁਤ ਵਧੀਆ ਚੱਲਦਾ ਜੀ ਖੇਡਾਂ ਨੂੰ।
ਅੱਛਾ, ਹਰ ਮੇਲੇ ਤੇ ਪਹੁੰਚ ਜਾਂਦੇ ਆ?
ਹਾਂਜੀ, ਹਰ ਮੇਲੇ।
ਫਿਰ ਤੁਹਾਨੂੰ ਐਡੀ ਦੂਰ ਮੇਲਿਆਂ ਦਾ ਕਿੱਦਾਂ ਪਤਾ ਲੱਗਦਾ?
ਇਹ ਭਾਜੀ ਨੈਟ ਤੇ ਵੇਖੀਦੇ ਆ ਜੀ।
ਠੀਕ ਹੈ ਜੀ, thank you ਜੀ।
Thank you ਭਾਜੀ, ਬਹੁਤ ਬਹੁਤ।